ਜੀ ਦੇਖੋ ਬਾਈ ਜੀ, ਟਰੈਕਟਰ ਵੱਡੇ ਵੱਡੇ ਭਰਾਵਾਂ ਨੇ ਕਿੱਡਾ ਖਨੌਰੀ ਬਾਰਡਰ ਦੇ ਭਰਾ ਪਹੁੰਚੇ ਆ ਜੀ।
ਵੀ ਇਹ ਆਪਣਾ ਅੰਨਦਾਤਾ ਵਾ, ਇਹ ਆਪਾਂ ਨੂੰ ਰਿਜ਼ਕ ਦਿੰਦਾ ਕਮਾ ਕੇ, ਕਿਉਂਕਿ ਜੋ ਵੀ ਆਪਣਾ ਚੱਲਦਾ।
ਵੀਰ, ਨੌਜਵਾਨ ਵੀਰ।
ਠੀਕ ਹੈ ਜੀ। ਜੇ ਕਿਤੇ
ਬਾਈ ਮੂਸੇ ਵਾਲੇ ਦੀਆਂ ਫੋਟੋਆਂ ਬਾਈ ਜੀ ਬਣਾਈਆਂ ਉੱਤੇ ਗੱਡੀ ਦੇ।
ਕੋਈ ਗੁਨਾਹ ਕਰ ਲੈਣਾ ਬੰਦਾ।
ਤੇ ਇੱਧਰ ਬਾਈ ਜੀ ਤੁਸੀਂ ਮੂਸੇ ਵਾਲਾ ਸ਼ੁਭਕਰਨ ਬਾਈ ਦੀ ਯਾਦ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖਣ ਵਾਸਤੇ ਜੀ ਇਹ ਖਨੌਰੀ ਬਾਰਡਰ ਦੇ ਦੇਖ ਸਕਦੇ ਆ।
ਚਲ ਆ ਜਾ ਬਾਕੀ।
ਚਲੋ ਜੀ, ਚਲੋ। ਠੀਕ ਹੈ ਜੀ। ਨਜ਼ਰ ਆ ਰਹੇ ਆ ਕਿਸਾਨ ਤੇ ਗੱਡੀਆਂ ਤੇ ਕਾਰਾਂ ਤੇ ਗੱਡੀਆਂ ਬਹੁਤ ਚੜ੍ਹਦੀ ਕਲਾ ਦੇ ਵਿੱਚ ਜੀ।